ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ SOUL OF PUNJAB ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਦਾ ਸਾਡਾ ਵਲੌਗ ਬੜਾ ਹੀ ਸਪੈਸ਼ਲ ਵਲੌਗ ਆ ਤੇ ਅੱਜ ਅਸੀਂ ਆਏ ਆ ਜੀ ਗੁੜ ਲੈਣ। ਤੇ ਪੰਜਾਬ ਵਿੱਚ ਗੁੜ ਕਿਵੇਂ ਕੱਢਿਆ ਜਾਂਦਾ ਹੈ, ਕਿਉਂਕਿ ਪੰਜਾਬ ਦਾ ਜਿਹੜਾ ਗੁੜ ਆ ਬਿਲਕੁਲ ਸ਼ੁੱਧ ਤੇ ਸਪੈਸ਼ਲ ਗੁੜ ਹੁੰਦਾ ਆ। ਤੇ ਅੱਜ ਅਸੀਂ ਪਹੁੰਚੇ ਹੋਏ ਆ ਜਿੱਥੇ ਗੁੜ ਨਿਕਲ ਰਿਹਾ ਹੈ ਤੇ ਲਾਈਵ ਤੁਹਾਨੂੰ ਅਸੀਂ ਦਿਖਾਉਂਦੇ ਆ ਕਿ ਕਿਵੇਂ ਬਿਨਾਂ ਕੈਮੀਕਲ ਤੋਂ ਤੇ ਬਿਨਾਂ ਖੰਡ ਤੋਂ ਜਿਹੜਾ ਗੁੜ ਆ, ਸ਼ੁੱਧ ਗੁੜ ਜਿਹੜਾ ਆ ਉਹ ਕਿੱਥੇ ਮਿਲਦਾ ਆ। ਤੇ ਜੇ ਤੁਸੀਂ ਵੀ ਗੁੜ ਲੈਣਾ ਹੋਏਗਾ ਤੇ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਜੇ। ਇਹ ਜੀ ਉੱਥੋਂ ਗੰਨੇ ਤੋੜੇ ਜਾਂਦੇ ਆ ਤੇ ਇੱਥੇ ਵੇਲਣੇ 'ਚ ਨਿਕਲਦੀ ਆ ਰੋਹ। ਤੇ ਇਹ ਦੇਖੋ ਜੀ, ਇਹ ਜਿਹੜਾ ਗੁੜ ਆ ਇਹ ਭਾਜੀ ਕਿੰਨਾ ਟਾਈਮ ਹੋ ਗਿਆ ਹੈ ਨਿਕਲੇ ਨੂੰ?
ਇਹਨੂੰ ਕੋਈ ਘੰਟਾ ਕੁ।
ਇੱਕ ਕੀ ਘੰਟਾ ਹੋ ਗਿਆ ਤੇ ਇਦਾਂ ਕਰਕੇ ਸੁਕਾਇਆ ਜਾ ਰਿਹਾ ਆ। ਤੇ ਇਹ ਆ ਜੀ ਲਾਈਵ ਪ੍ਰੋਸੈਸ। ਇੱਥੇ ਰੋਹ ਆ ਤੇ ਆ ਨੀਚੇ ਜਿੱਦਾਂ ਅੱਗ ਜਿਹੜੀ ਆ, ਅੱਗ ਦਾ ਸੇਕ ਜਿਹੜਾ ਦਿੱਤਾ ਜਾਂਦਾ ਆ ਤੇ ਗੰਨੇ ਦੇ ਰਸ ਦੇ ਉੱਪਰ ਜਿਹੜੀ ਮੈਲ ਆਈ ਹੁੰਦੀ ਆ ਉਹਨੂੰ ਉਤਾਰਿਆ ਜਾਂਦਾ ਆ, ਜਿੱਦਾਂ ਉਹ ਭਾਜੀ ਡੇ ਲਾਉਣ। ਤੇ ਆਹ ਆ ਜੀ ਤਾਜ਼ਾ ਤਾਜ਼ਾ ਗਰਮ ਗੁੜ। ਇਹ ਬਿਨਾਂ ਕਿਸੇ ਕੈਮੀਕਲ ਤੋਂ ਤੇ ਬਿਨਾਂ ਖੰਡ ਤੋਂ ਆ। ਜ਼ਿਆਦਾਤਰ ਅਸੀਂ ਕਿਸੇ ਵੀ ਦੁਕਾਨ ਤੇ ਜਦੋਂ ਗੁੜ ਲੈਂਦੇ ਆ ਤੇ ਤੁਸੀਂ ਨੋਟ ਕੀਤਾ ਹੋਏਗਾ ਉਹਦਾ ਟੇਸਟ ਥੋੜ੍ਹਾ ਚੀਨੀ ਵਰਗਾ ਹੁੰਦਾ ਆ, ਕਿਉਂਕਿ ਉਹਦੇ ਵਿੱਚ ਚੀਨੀ ਮਿਲਾ ਕੇ, ਚੀਨੀ ਸਸਤੀ ਹੁੰਦੀ ਆ ਤੇ ਚੀਨੀ ਮਿਲਾ ਕੇ ਤੇ ਫਿਰ ਉਹ ਬਣਾਇਆ ਜਾਂਦਾ ਆ। ਤੇ ਇਹ ਆ ਜੀ ਪਿਓਰ ਗੁੜ। ਤੇ ਜੇ ਕਿਸੇ ਨੇ ਵੀ ਲੈਣਾ ਹੋਏਗਾ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਜੇ ਤੇ ਤੁਹਾਨੂੰ ਅਸੀਂ ਭਾਜੀ ਹੁਣਾਂ ਦਾ ਐਡਰੈਸ ਦੇ ਦਾਂਗੇ। ਤੇ ਬਿਲਕੁਲ ਪਿਓਰ ਗੁੜ ਆ, ਕਿਉਂਕਿ ਅਸੀਂ ਤੇ ਇੱਥੇ ਲਾਈਵ ਵੀਡੀਓ ਬਣਾ ਰਹੇ ਆ ਤੇ ਸਾਡੇ ਸਾਹਮਣੇ ਇਹ ਸਾਰਾ ਬਣ ਰਿਹਾ ਆ। ਤੇ ਕਮੈਂਟ ਵਿੱਚ ਜ਼ਰੂਰ ਪੁੱਛਿਓ ਤੇ ਗੁੜ ਜ਼ਰੂਰ ਲੈ ਕੇ ਜਾਇਓ ਜੀ। Thank you. ਭਾਜੀ ਤੁਸੀਂ ਕੀ ਕੀ ਪਾਉਂਦੇ ਗੁੜ ਵਿੱਚ?
ਸਿਰਫ ਸੋਡੇ ਨਾਲ ਪੁਣਦੇ ਆ, ਹੋਰ ਕੁਝ ਨਹੀਂ ਪਾਉਂਦੇ।
ਅੱਛਾ, ਸਿਰਫ ਸੋਡੇ ਦੇ ਨਾਲ ਪੁਣ ਕੇ ਜਿਹੜੀ ਉਹ ਗੁੜ ਦੀ ਜਿਹੜੀ ਮੈਲ ਆ ਉਹ ਲਾਹੀ ਜਾਂਦੀ ਆ।
ਭਾਜੀ ਮੈਂ ਲਾਉਂਦੇ ਮੜੇ ਅੱਗ ਦਾ ਮਾਰ ਚੱਲ।
ਇੱਧਰ ਨਿਕਲ ਰਹੀ ਆ ਜੀ ਸਾਡੇ ਵੀ ਰੋਹ।
ਡਾਕਟਰ ਸਾਹਿਬ, ਦੂਜਾ ਨੀ ਬਣਾਇਆ ਗਿਰੀਆਂ ਗੁਰੀਆਂ ਵਾਲਾ?
ਉਹ ਬਣਾਉਣਾ ਵਾ ਕੱਲ।